ਗੱਡੀ ਵਿੱਚ ਡਿੱਗ ਗਈ। ਪੌੜੀਆਂ ਨਾਲ ਜਿਹੜਾ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਈ ਇਹ ਭਾਰਾ ਸਿਲੰਡਰ ਐ, ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਪਟਿਆਲਾ 'ਚ ਇੱਕ ਵੱਡਾ ਹਾਦਸਾ ਹੋਇਆ ਹੈ, ਜਿੱਥੋਂ ਦੇ ਕਸਬਾ ਸ਼ੁਤਰਾਣਾ 'ਚ ਪੈਂਦੀ ਖਨੌਰੀ ਨੇੜੇ ਇੱਕ ਗੈਸ ਸਿਲੰਡਰਾਂ ਨਾਲ ਭਰੀ ਗੱਡੀ ਭਾਖੜਾ ਨਹਿਰ 'ਚ ਡਿੱਗੀ ਹੈ। ਨਹਿਰ ਵਿੱਚ ਡਿੱਗੇ ਸਿਲੰਡਰਾਂ ਦੀ ਵੀਡੀਓ ਸਾਹਮਣੇ ਆਈ ਹੈ। ਉੱਥੇ ਹੀ ਗੱਡੀ ਦਾ ਡਰਾਈਵਰ ਵੀ ਲਾਪਤਾ ਦੱਸਿਆ ਜਾ ਰਿਹਾ ਹੈ।
ਹਾਂ।
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗ ਗਈ। ਪੌੜੀਆਂ ਨਾਲ ਜਿਹੜਾ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਈ ਇਹ ਭਾਰਾ ਸਿਲੰਡਰ ਐ, ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਭਲਟੇਗਾ, ਉਹ ਵਿੱਚ ਡਿੱਗ ਗਿਆ ਮੇਰੇ ਹਿਸਾਬ ਤੇ। ਨਹਿਰ ਨਾਲ ਗਿਆ। ਇਹ ਨਹੀਂ ਪਤਾ ਬੰਦਾ ਵੀ ਬਚਿਆ ਹੈ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਤੇ।
ਪੌੜੀਆਂ ਲੱਗਣਗੇ ਤਾਂ ਖਿੱਚਣਗੇ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਪੌੜੀ ਟੁੱਟੀ ਹੈ। ਗੰਨੂ ਸਿਲੰਡਰ ਜਾਂਦਾ ਈ।
ਤੇ ਹੋਰ ਕੀ ਨੇ, ਸਿਲੰਡਰ ਹੀ ਨੇ, ਹੋਰ ਕੀ ਨੇ?
ਜਾਣਕਾਰੀ ਮੁਤਾਬਕ ਹਾਦਸੇ 'ਚ ਡਰਾਈਵਰ ਪਾਣੀ ਦੇ ਤੇਜ਼ ਵਹਾਅ ਕਾਰਨ ਲਾਪਤਾ ਹੋ ਗਿਆ, ਜਿਸ ਦੀ ਪੁਲਿਸ ਅਤੇ ਪਰਿਵਾਰ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਭਾਲ ਕੀਤੀ ਜਾ ਰਹੀ ਹੈ।
ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ। ਇਹ ਸ਼ਾਮ ਨੂੰ 5 ਕੁ ਵਜੇ ਜਿਹਦਾ GPS off ਹੋ ਗਿਆ। ਜੀ। ਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ। ਫਿਰ ਮੈਂ ਸ਼ੁਤਰਾਣੇ ਮੇਰੇ ਮਿੱਤਰ ਨੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾਓ, ਮੈਂ ਆ ਰਿਹਾ। ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁੱਕੇ ਸੀ। ਜਿੱਥੇ GPS ਦੀ ਲੋਕੇਸ਼ਨ ਆਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ। ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚ ਕੇ ਇੱਥੇ ਉਸ ਤੋਂ ਬਾਅਦ ਖੜ੍ਹੇ ਹਾਂ ਜੀ। ਕੁਛ ਨਹੀਂ ਸਮਝ ਆਇਆ ਜੀ, ਸਾਡੇ ਤਾਂ ਮਤਲਬ ਰੂਟੀਨ 'ਚ ਗੱਡੀਆਂ ਚੱਲਦੀਆਂ ਨੇ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਮੁੰਡੇ ਨਾਲ ਵੀ ਆਰਾਮ ਨਾਲ ਹੋਈ ਕਿ ਮੈਂ ਆ ਰਿਹਾ ਜੀ ਬਸ ਵਾਪਸ।
ਜਾਣਕਾਰੀ ਮੁਤਾਬਕ ਪਾਤੜਾਂ ਦੀ ਗੈਸ ਏਜੰਸੀ ਦੀ ਗੈਸ ਸਿਲੰਡਰਾਂ ਵਾਲੀ ਗੱਡੀ ਭਾਖੜਾ ਨਹਿਰ ਦੀ ਪਟੜੀ ਉੱਤੇ ਖਨੌਰੀ ਤੋਂ ਸ਼ੁਤਰਾਣਾ ਕਸਬੇ ਵੱਲ ਜਾ ਰਹੀ ਸੀ, ਤਾਂ ਪਿੰਡ ਨਾਈਵਾਲਾ ਨੇੜੇ ਗੱਡੀ ਬੈਕ ਕਰਦੇ ਸਮੇਂ ਅਚਾਨਕ ਗੱਡੀ ਭਾਖੜਾ ਨਹਿਰ 'ਚ ਡਿੱਗ ਗਈ। ਲਾਪਤਾ ਡਰਾਈਵਰ ਦੀ ਪਹਿਚਾਣ ਗੁਰਦਿੱਤ ਸਿੰਘ ਵਜੋਂ ਹੋਈ ਹੈ। ਸੂਚਨਾ ਮਿਲਦੇ ਹੀ ਸ਼ੁਤਰਾਣਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੋਤਾਖੋਰਾਂ ਦੀ ਮਦਦ ਨਾਲ ਗੱਡੀ ਬਰਾਮਦ ਕਰ ਲਈ, ਪਰ ਗੁਰਦਿੱਤ ਸਿੰਘ ਲਾਪਤਾ ਦੱਸਿਆ ਜਾ ਰਿਹਾ ਹੈ।
ਕੱਲ੍ਹ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮਾਲੂਮ ਭਾਖੜਾ ਨਹਿਰ 'ਚ ਡਿੱਗ ਗਈ। ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ। ਰਾਤ ਹਨੇਰੇ 'ਚ ਗੋਤਾਖੋਰ ਭਾਖੜਾ ਨਹਿਰ ਵਿੱਚ ਨਹੀਂ ਵੜੇ। ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮੰਗਾ ਕੇ ਉਹਨੂੰ ਬਾਹਰ ਕੱਢਿਆ, ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪਟਿਆਲਾ ਦੇ ਖਨੌਰੀ ਇਲਾਕੇ 'ਚ ਇੱਕ ਗੈਸ ਸਿਲੰਡਰਾਂ ਨਾਲ ਭਰੀ ਗੱਡੀ ਭਾਖੜਾ ਨਹਿਰ 'ਚ ਡਿੱਗੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਗੱਡੀ 'ਚ ਪਏ ਸਾਰੇ ਸਿਲੰਡਰ ਪਾਣੀ 'ਚ ਵਹਿ ਗਏ, ਜਦਕਿ ਗੱਡੀ ਚਾਲਕ ਡਰਾਈਵਰ ਮੌਕੇ ਤੋਂ ਲਾਪਤਾ ਹੋ ਗਿਆ। Bureau report, Central Punjab TV.